ਪੰਜਾਬ ਮਿੱਤਰ ਜੀ ਕਹਿ ਰਹੇ ਨੇ ਕਿ 70 ਸਾਲਾਂ ਬਾਅਦ ਬੱਲੂਆਣੇ ਦੇ ਵਿੱਚ ਕਾਲਜ ਖੁੱਲ੍ਹਿਆ, ਔਰ ਇਹ ਇਕੱਲੀ ਬੱਲੂਆਣੇ ਦੀ ਨਹੀਂ, ਆਪਾਂ ਨੂੰ ਪਤਾ ਹੈ ਕਿ ਕਹਾਣੀਆਂ ਤੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਨੇ ਜਿਹਦੇ ਵਿੱਚ ਅਜੇ ਵੀ 70 ਸਾਲਾਂ ਤੋਂ ਬਾਅਦ ਵੀ ਬਹੁਤ ਸਾਰੇ ਐਜੂਕੇਸ਼ਨਲ ਜਿਹੜੇ ਸਿਸਟਮ ਨੇ ਉਹ ਅਸੀਂ ਹਾਰੇ ਹੀ ਪਏ ਹਾਂ, ਪਿੱਛੇ ਹੀ ਪਏ ਹਾਂ, ਕੁਛ ਵੀ ਵਾਧਾ ਨਹੀਂ ਹੋਇਆ। ਪਿਛਲੇ ਟਾਈਮ ਦੇ ਵਿੱਚ ਇਸ ਚੀਜ਼ 'ਤੇ ਚਰਚਾ ਜ਼ਰੂਰ ਹੋਈ ਐਜੂਕੇਸ਼ਨ ਨੂੰ ਲੈ ਕੇ, ਪਰ
ਨਹੀਂ ਸਰ, ਸਰਕਾਰੀ ਕਾਲਜਾਂ ਦਾ ਜਿਹੜਾ ਹਾਲ ਆ ਕਿ ਉੱਥੇ ਕਿੰਨੀਆਂ ਅਸਾਮੀਆਂ ਖਾਲੀ ਪਈਆਂ, ਸੈਂਕੜੇ ਦੀ ਤਾਦਾਦ ਆ।
ਹੂੰ ਜੀ।
ਫਿਰ ਇਹ ਆ ਕਿ ਮੇਰਾ ਮੰਨਣਾ ਇਹ ਆ, ਜੇ ਤੁਸੀਂ ਉੱਚ ਪੱਧਰ ਦੀ ਸਿੱਖਿਆ ਜਿਹੜੀ ਹੈ ਨਾ ਲੈ ਕੇ ਜਾਣੀ ਹੈ ਤਾਂ ਹਰੇਕ 10-15 ਕਿਲੋਮੀਟਰ ਦੇ ਏਰੀਏ ਦੇ ਵਿੱਚ ਹੀ ਸਰਕਾਰੀ ਕਾਲਜ ਹੋਣਾ ਚਾਹੀਦਾ।
ਹੂੰ
ਬੱਲੂਆਣੇ ਚਲੋ ਇਹਨਾਂ ਨੇ ਬਣਾ ਦਿੱਤਾ, ਬੜੀ ਮਿਹਰਬਾਨੀ, ਜਦੋਂ ਬਣੂਗਾ ਠੀਕ ਆ, ਚੱਲੂਗਾ ਤੇ ਆਪਾਂ ਉਸ ਚੀਜ਼ ਨੂੰ ਦੇਖਾਂਗੇ ਵੀ ਤੇ ਇਹਨਾਂ ਨੂੰ ਕ੍ਰੈਡਿਟ ਵੀ ਦੇਵਾਂਗੇ ਉਸ ਚੀਜ਼ ਦਾ ਸਰ, ਤੇ ਜੇ ਉਹ ਚੱਲ ਪਿਆ ਤਾਂ ਠੀਕ ਹੈ ਸਰ।
ਹੂੰ ਜੀ, ਬਿਲਕੁਲ ਜੀ। ਹੂੰ
ਗੱਲ ਇਹ ਆ ਕਿ ਮੇਰਾ ਇਹ ਮੰਨਣਾ, ਮੈਂ ਕੋਈ ਸਰਕਾਰ ਦੀ ਆਲੋਚਨਾ ਨਹੀਂ ਕਰ ਰਿਹਾ ਜਾਂ ਜੋ ਕਰ ਰਹੇ ਮੈਂ ਉਹਦੇ ਤੇ ਕੋਈ ਕਾਂਟਾ ਨਹੀਂ ਮਾਰ ਰਿਹਾ।
ਜੀ।
ਜੇ ਇਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਤਾਂ ਮੱਚ ਬੈਟਰ ਹੈ ਕੰਮ, ਪਰੰਤੂ ਸਾਨੂੰ 10-15 ਕਿਲੋਮੀਟਰ ਦੇ ਏਰੀਏ 'ਚ ਹਰੇਕ ਥਾਂ ਤੇ ਕਾਲਜ ਚਾਹੀਦਾ, ਸਰਕਾਰੀ ਕਾਲਜ ਹੋਵੇ, ਇੱਕ ਰੁਜ਼ਗਾਰ ਮਿਲੇਗਾ ਅਧਿਆਪਕਾਂ ਨੂੰ ਜਾਂ ਜੋ ਪ੍ਰੋਫੈਸਰ ਟਾਈਪ ਦੇ ਆ।
ਹੂੰ ਹੂੰ ਜ਼ਰੂਰਤ ਹੈ, ਬਿਲਕੁਲ। ਹੂੰ ਜੀ।
ਤਾਂ ਦੂਸਰੇ ਪਾਸੇ ਕਿ ਆਮ ਘਰ ਦਾ ਬੱਚਾ ਘੱਟੋ ਘੱਟ ਕਾਲਜ ਲੈਵਲ ਦੀ ਜਿਹੜੀ ਸਿੱਖਿਆ ਉਹ ਗ੍ਰਹਿਣ ਕਰੇ।
ਹੂੰ
ਪਰ ਮੈਂ ਤੇ ਅੱਜ ਇੱਥੇ ਗਿਆ ਸੀਗਾ ਛਾਪਿਆਂ ਵਾਲੀ ਕਾਲਜ, ਮੇਰਾ ਕੋਈ ਦੋਸਤ ਆਇਆ ਹੋਇਆ ਸੀ, ਅਸੀਂ ਗਏ ਕੋਈ ਸਾਲਾਂ ਬਾਅਦ। ਛਾਪਿਆਂ ਵਾਲੀ ਕਾਲਜ ਇੱਕ ਨਾਮ ਸੀਗਾ, ਬੜੇ ਜਜ਼ਬਾਤ ਜੁੜੇ ਆ ਸਾਡੇ, ਬਹੁਤ ਲੰਮਾ ਸਮਾਂ ਮੈਂ ਉੱਥੇ ਰਿਹਾ, ਮੈਂ ਪੜ੍ਹਿਆ ਨਹੀਂ ਉੱਥੇ, ਮੈਂ ਰਿਹਾ ਉੱਥੇ, ਬਹੁਤ ਕੁਛ ਮੈਂ ਉੱਥੇ ਵੇਖਿਆ ਹੰਢਾਇਆ।
ਜੀ, ਬਿਲਕੁਲ। ਹੂੰ
ਜਦੋਂ ਅਸੀਂ ਅੱਜ ਉਸ ਕਾਲਜ ਦੇ ਵਿੱਚ ਗਏ ਜਿਹੜਾ 1999 ਚ ਬਣਿਆ ਤੇ 96 ਚ ਪਹਿਲਾਂ ਪੋਲੀਟੈਕਨੀਕਲ ਕਾਲਜ ਸੀ ਟਿੱਬੇ ਤੇ, ਫਿਰ ਉਹ ਤੋਂ ਬਾਅਦ 96 ਚ ਉਹ ਬਣ ਗਿਆ ਪੰਜਾਬ ਦਾ ਸ਼ਾਇਦ ਪਹਿਲਾ ਇੰਜੀਨੀਅਰਿੰਗ ਕਾਲਜ 1997 ਕਿ 96 ਚ।
ਜੀ। ਹੂੰ
ਉਹ ਤੋਂ ਬਾਅਦ ਫਿਰ ਉਹਦੇ ਚ ਫਾਰਮੇਸੀ ਵੀ ਆ ਗਈ 2006 ਦੇ ਆਸ-ਪਾਸ।
ਜੀ। ਹੂੰ
ਤੁਸੀਂ ਦੇਖੋ ਕਿ ਇੱਕ ਕਾਲਜ ਚੜ੍ਹਦਾ ਚੜ੍ਹਦਾ, ਔਰ ਉਹ ਕਾਲਜ ਜਿਸ ਕਾਲਜ ਦਾ ਪੜ੍ਹਿਆ ਕੋਈ ਨਾ ਕੋਈ ਬੰਦਾ ਤੁਹਾਨੂੰ ਪੰਜਾਬ ਹੀ ਨਹੀਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਜਿੱਥੇ ਪੰਜਾਬੀ ਗਏ ਆ ਉਹ ਤੁਹਾਨੂੰ ਮਿਲੇਗਾ ਹੀ ਮਿਲੇਗਾ।
ਹੂੰ ਜੀ।
ਅੱਜ ਉਹਦੀ ਹਾਲਤ ਇਹ ਹੋ ਗਈ ਕਿ ਅਸੀਂ ਉੱਥੇ ਮਤਲਬ ਕਿ ਰੋ ਹੀ ਪਏ ਅੰਦਰ ਜਾ ਕੇ, ਉਹ ਜੰਗਲ ਬਣਿਆ ਪਿਆ, ਬੀਆਬਾਨ ਬਣਿਆ ਪਿਆ, ਇਨਫਰਾਸਟ੍ਰਕਚਰ ਖਤਮ ਹੋ ਰਿਹਾ, ਕੋਈ ਉੱਥੇ ਮਤਲਬ ਕਿ ਕੋਈ ਸਟੂਡੈਂਟ ਤਾਂ ਛੱਡੋ, ਕੋਈ ਟੀਚਰ ਵੀ ਨਹੀਂ।
ਹੂੰ ਟੈਕਨੀਕਲ ਕਾਲਜਾਂ ਦਾ ਤਾਂ ਖਾਸ ਕਰਕੇ ਇਹ ਹਾਲ ਹੋ ਗਿਆ ਜੀ।
ਮਤਲਬ ਕਿ ਇੰਨੀ ਬਦਤਰੀਨ ਸਥਿਤੀ 'ਚ ਉਹ ਕਾਲਜ ਦੇਖਿਆ ਸਭ ਕਿ ਜਿਹੜਾ ਆਪ ਬੰਦ ਹੋ ਗਿਆ ਪਰ ਉਸ ਮਤਲਬ ਕਿ ਕਾਲਜ ਨੇ ਕਿੰਨੇ ਬੰਦੇ ਆ ਜਿਨ੍ਹਾਂ ਦੀ ਜ਼ਿੰਦਗੀ 'ਚ ਕਾਮਯਾਬੀ ਦੇ ਬੂਹੇ ਖੋਲ੍ਹ ਦਿੱਤੇ ਆ।
ਹੂੰ ਹੂੰ ਖੋਲ ਦਿੱਤੇ ਜੀ,
ਤਾਂ ਉਸ ਕਾਲਜ ਦੀ ਕਹਾਣੀ ਜਿਹੜੀ ਹੈ, ਬਹੁਤ ਸਾਰੇ ਕਾਲਜਾਂ ਦੇ ਕਹਾਣੀ ਦੇ ਜਿਹੜੇ ਪੱਖ ਨੇ, ਉਹਨਾਂ ਦੇ ਨਾਲ ਰਲਦੀ ਮਿਲਦੀ ਆ।
ਰਲਦੀ ਮਿਲਦੀ ਹੈ ਜੀ।
ਤਾਂ ਇਹ ਇੱਕ ਤਰਾਸਦੀ ਹੈ ਸਾਡੀ ਕਿ ਜਿਹੜਾ ਵਿਸ਼ਾ ਸਾਡੇ ਵਾਸਤੇ ਬੜਾ ਅਹਿਮ ਹੋਣਾ ਚਾਹੀਦਾ, ਅਸੀਂ ਕਈ ਵਾਰ ਉਹ ਵਿਸ਼ਾ ਜਿਹੜਾ ਹੈ ਨਾ ਬਹੁਤ ਅਣਗੌਲਿਆਂ ਕਰ ਦਿੰਦੇ ਹਾਂ।
ਹੂੰ
ਤਾਂ ਉਚੇਰੀ ਸਿੱਖਿਆ, ਮੈਂ ਹਮੇਸ਼ਾ ਇਹਦੇ ਤੇ ਰੌਲਾ ਪਾਉਣਾ, ਉਚੇਰੀ ਸਿੱਖਿਆ ਤੇ ਹਮੇਸ਼ਾ ਜ਼ੋਰ ਦੇ ਕੇ ਗੱਲ ਕਰਦੇ ਹਾਂ, ਪਰੰਤੂ ਕੰਮ ਘੱਟ ਹੁੰਦਾ।
ਹੂੰ ਹੂੰ ਜੀ, ਬਿਲਕੁਲ ਮਿੰਟੂ ਜੀ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ?
ਆਪਣੇ ਏਰੀਏ ਨੂੰ ਤਾਂ ਖਾਸ ਕਰਕੇ ਜ਼ਰੂਰਤ ਹੈ, ਕੋਈ ਨੇੜੇ ਸ਼ਹਿਰ ਨਹੀਂ ਚੰਗਾ ਲੱਗਦਾ, ਕੋਈ ਕਾਲਜ ਤੇ ਨੇੜੇ ਹੈ ਨਹੀਂ। ਚਲੋ ਖੈਰ, ਆਪਾਂ ਤਾਂ ਉਮੀਦ ਇਹੀ ਕਰਦੇ ਹਾਂ ਕਿ ਸਰਕਾਰ ਇਸ 'ਤੇ ਬਿਲਕੁਲ ਧਿਆਨ ਦੇਵੇ, ਇਸ 'ਤੇ ਕੰਮ ਕਰੇ।